ਚਿਹਰਾ ਪੁੱਛੇ ਕੈਮਰਾ ਦੇਖ ਕੇ। ਜਿਹੜਾ ਗੋਦ ਵਿੱਚ ਖੇਡਦਾ ਬੱਚਾ ਹੈ, ਮਾਤਾ ਉਹਨੂੰ ਨਹਾਉਂਦੀ ਹੋਈ ਨਜ਼ਰ ਆ ਰਹੀ ਹੈ। ਕਿਤੇ ਨਾ ਕਿਤੇ ਅਣਗਹਿਲੀ ਵੀ ਹੈ।
ठीक लग रहा है नहाने।
ਕਿਤਨੀ ਉਮਰ ਹੈ?
डूब जाए उसको निकाल देते हैं, कोई सामान डूब जाए उसको निकाल देते हैं।
ਅੱਛਾ, ਕਿੰਨੀ ਦੇਰ ਤੋਂ ਪਾਣੀ ਦੇ ਵਿੱਚ ਮਾਰ ਰਹੇ ਹੋ ਡੁਬਕੀ?
ये 10 ਮਿੰਟ।
ਤਾਂ ਧਿਆਨ ਦੇਣਾ ਚਾਹੀਦਾ ਕਿਉਂਕਿ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Headlines24 ਤੇ ਮੈਂ ਅਮਿਤ। ਪੰਜਾਬ ਦੇ ਵਿੱਚ ਤਾਪਮਾਨ 40 ਤੋਂ 45 ਡਿਗਰੀ ਸੈਲਸੀਅਸ ਪਹੁੰਚ ਰਿਹਾ ਹੈ। ਜਿੱਦਾਂ ਕਿ ਗਰਮੀ ਨੇ ਸਾਡੇ ਵੱਟ ਕੱਢੇ ਹੋਏ ਨੇ, ਉਦਾਂ ਹੀ ਕੋਈ ਧੁੱਪ ਤੋਂ ਬਚਣ ਲਈ, ਆਰਾਮ ਪਾਉਣ ਲਈ ਦਰਖਤ ਦੀ ਛਾਂ ਲੱਭ ਰਿਹਾ ਹੈ ਤੇ ਕੋਈ ਨਹਿਰਾਂ ਦੇ ਵਿੱਚ ਡੁਬਕੀ ਲਾ ਰਿਹਾ ਹੈ। ਇਹ ਤਸਵੀਰਾਂ ਮੈਂ ਤੁਹਾਨੂੰ ਦਿਖਾ ਰਿਹਾ ਲੁਧਿਆਣਾ ਦੇ ਗਿੱਲ ਨਹਿਰ ਦੀਆਂ, ਜਿੱਥੇ ਬੱਚੇ ਗਰਮੀ ਤੋਂ ਰਾਹਤ ਪਾਉਣ ਲਈ ਨਹਾਉਂਦੇ ਹੋਏ ਨਜ਼ਰ ਆ ਰਹੇ ਨੇ। ਪਾਣੀ ਦੀ ਜੇ ਗੱਲ ਕਰੀਏ, ਪਾਣੀ ਦੀ ਡੂੰਘਾਈ ਤਕਰੀਬਨ 4 ਤੋਂ 5 ਫੁੱਟ ਹੈ ਤੇ ਛੋਟੇ ਛੋਟੇ ਜਿਹੜੇ ਜਵਾਕ ਹੈ ਗਰਮੀ ਤੋਂ ਰਾਹਤ ਪਾਉਣ ਦੇ ਲਈ ਨਹਾਉਂਦੇ ਹੋਏ ਨਜ਼ਰ ਆ ਰਹੇ ਨੇ, ਲੰਬੀਆਂ ਲੰਬੀਆਂ ਤੈਰਾਕਾਂ ਮਾਰ ਰਹੇ ਨੇ। ਤੇ ਕੁਝ ਉੱਥੇ ਹੀ ਜੇ ਗੱਲ ਕਰਾਂ, ਸਾਹਮਣੇ ਸਲਮਸ ਏਰੀਆ ਪੈਂਦਾ ਹੈ, ਜਿੱਥੇ ਕਿ ਲੋਕ ਆਪਣਾ ਡੇਲੀ ਦਾ ਜਿਹੜਾ ਗੁਜ਼ਰ ਬਸਰ ਕਰਨ ਲਈ ਕੱਪੜੇ ਧੋਣੇ, ਭਾਂਡੇ ਧੋਣੇ, ਉਹ ਸਾਰਾ ਕੰਮ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਲੋਕ ਨਹਾਉਂਦੇ ਹੋਏ ਵੀ ਨਜ਼ਰ ਆ ਰਹੇ ਨੇ। ਗੱਲਬਾਤ ਵੀ ਕਰਾਂਗੇ ਲੋਕਾਂ ਨਾਲ। ਇਹ ਜਿਹੜੇ ਜਵਾਕ ਨਹਾ ਰਹੇ ਨੇ, ਕਿਤੇ ਨਾ ਕਿਤੇ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਹੈ, ਕਿਉਂਕਿ ਛੋਟੇ ਛੋਟੇ ਜਵਾਕ ਨੇ, ਕਈਆਂ ਨੂੰ ਤੈਰਨਾ ਆਉਂਦਾ ਹੈ ਜਾਂ ਨਹੀਂ ਆਉਂਦਾ ਹੈ। ਲੋਕ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹੈ। ਗਰਮੀ ਜਿਹੜੀ ਹੈ ਬਹੁਤ ਹੀ ਜ਼ਿਆਦਾ ਜਿਹੜੀ ਵਧੀ ਹੋਈ ਹੈ, ਉਸ ਤੋਂ ਰਾਹਤ ਪਾਉਣ ਲਈ ਤੁਸੀਂ ਡੁਬਕੀ ਮਾਰਦੇ ਹੋਏ ਨਜ਼ਰ ਆ ਰਹੇ ਹੋ।
जी हाँ, जी हाँ जी, डुबकी नजर मारे आ रहे हैं। बढ़िया भी लग रहा है नहाने, तैरने के लिए भी आता है। कोई डूब जाए उसको निकाल देते हैं, कोई सामान डूब जाए उसको निकाल देते हैं।
अच्छा, ये बात करें, ये जो छोटे छोटे बच्चे नहाते हुए नजर आ रहे हैं, सबको तैरना आता है?
हाँ, सबको तैरना आता है, कोई ना कोई सबको तैरना आता है। जितने देख रहे हैं आप, सबको तैरना आता है इसको।
और कभी कोई ऐसे अगर हादसा हो जाता है?
हादसा हो जाए तो हम लोग बचा लेते हैं उसको निकाल के, जैसे कूद के जान उसको बचा लेते हैं।
ਜਿਹੜੇ ਛੋਟੇ ਛੋਟੇ ਬੱਚੇ ਨੇ ਨਹਾਉਂਦੇ ਹੋਏ ਨਜ਼ਰ ਆ ਰਹੇ ਨੇ। ਗਰਮੀ ਦੀ ਗੱਲ ਕਰੀਏ ਤਾਂ 40 ਤੋਂ 45 ਡਿਗਰੀ ਜਿਹੜਾ ਹੈ ਤਾਪਮਾਨ ਪਹੁੰਚ ਚੁੱਕਿਆ ਹੈ। ਰਾਹਤ ਪਾਉਣ ਲਈ ਲੋਕ ਨਹਿਰਾਂ ਦੇ ਵਿੱਚ ਪਾਣੀ ਦੇ ਵਿੱਚ ਡੁਬਕੀ ਮਾਰ ਰਹੇ ਨੇ। ਤੇ ਜੇ ਗੱਲ ਕਰੀਏ, ਸਾਹਮਣੇ ਸਲਮਸ ਏਰੀਆ ਹੈ, ਤਾਂ ਕਰਕੇ ਜਿਹੜੇ ਲੋਕ ਰਹਿੰਦੇ ਨੇ ਨੇੜੇ ਤੇੜੇ, ਉਹ ਆ ਕੇ ਆਪਣਾ ਜਿਹੜਾ ਕੱਪੜੇ ਧੋਣੇ, ਭਾਂਡੇ ਧੋਣੇ, ਉਹ ਵੀ ਆਪਣਾ ਜਿਹੜਾ ਕੰਮ ਕਰਦੇ ਹੋਏ ਨਜ਼ਰ ਆ ਰਹੇ। ਜਿੱਦਾਂ ਕਿ ਹੁਣ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਜੇ ਕੋਈ ਅਜਿਹਾ ਜਿਹੜਾ ਹਾਦਸਾ ਵਾਪਰ ਜਾਂਦਾ ਹੈ ਤਾਂ ਉਹ ਮੌਕੇ ਤੇ ਹੀ ਉਹ ਜਿਹੜਾ ਰੈਸਕਿਊ ਕਰ ਲੈਂਦੇ ਹੁੰਦੇ ਨੇ। ਬਟ ਜਿਹੜੇ ਛੋਟੇ ਛੋਟੇ ਜਵਾਕ ਤਸਵੀਰਾਂ ਮੈਂ ਦਿਖਾ ਰਿਹਾ, ਇਹ ਮਹਿਜ਼ ਉਮਰ ਜਿੱਦਾਂ ਕਿ ਦੱਸ ਦਈਏ, ਦੇਖਣ ਤੋਂ ਹੀ ਪਤਾ ਲੱਗ ਰਿਹਾ ਹੈ ਕਿ ਬੱਚਿਆਂ ਦੀ ਉਮਰ ਕੇਵਲ 5 ਤੋਂ 7 ਸਾਲ ਉਮਰ ਹੈ, 10 ਸਾਲ ਉਮਰ ਹੈ, ਉਹ ਨਹਾਉਂਦੇ ਨਜ਼ਰ ਹੈ। कैसा लग रहा है?
ठीक लग रहा है नहाने में।
अच्छा, कितनी उम्र है?
ਕਿ ਕਿੱਦਾਂ ਦਾ ਲੱਗ ਰਿਹਾ ਹੈ?
बहुत अच्छा।
ਅੱਛਾ, ਕਿੰਨੀ ਦੇਰ ਤੋਂ ਪਾਣੀ ਦੇ ਵਿੱਚ ਮਾਰ ਰਹੇ ਹੋ ਡੁਬਕੀਆਂ?
यही 10 मिनट है।
10 ਮਿੰਟ ਹੋ ਗਏ?
हाँ।
मजा आ रहा है?
हाँ।
गर्मी तो बहुत बढ़ी हुई है।
बहुत।
अच्छा, राहत मिलती है नहाने के बाद?
हाँ।
अच्छा, कितनी उम्र है?
10 साल।
तैरना आता है?
हाँ, आता है।
अच्छा, ਚਲੋ, ਕਹਿ ਰਿਹਾ ਹੈ ਕਿ ਮਸਤੀ ਆ ਰਹੀ ਹੈ, ਬਿਲਕੁਲ ਗਰਮੀ ਤੋਂ ਰਾਹਤ ਵੀ ਮਿਲ ਰਹੀ ਹੈ। ਹੋਰ ਵੀ ਲੋਕ ਹੱਸਦੇ ਹੋਏ ਨਜ਼ਰ ਆ ਰਹੇ ਨੇ। ਭੱਜਿਓ ਨਾ, ਭੱਜਿਓ ਨਾ, ਭੱਜਿਓ ਨਾ ਕੈਮਰਾ ਦੇਖ ਕੇ। ਇਹ ਤਾਂ ਭੱਜ ਗਏ। ਹੁਣ ਗੱਲ ਕਰੀਏ, ਕਿਤੇ ਨਾ ਕਿਤੇ ਜਿਹੜੀ ਗਰਮੀ ਹੈ, ਗਰਮੀ ਤੋਂ ਰਾਹਤ ਪਾਉਣ ਲਈ ਜਿਹੜਾ ਬੰਦਾ ਹੈ ਦਰਖਤ ਦੀ ਛਾਂ ਲੱਭਦਾ ਹੈ ਔਰ ਜਿਹੜੀ ਗਰਮੀ ਪੈ ਰਹੀ ਹੈ, ਉਸ ਕਰਕੇ ਕਿਤੇ ਨਾ ਕਿਤੇ ਲੋਕਾਂ ਦਾ ਘਰੋਂ ਬਾਹਰ ਨਿਕਲਣਾ ਵੀ ਜਿਹੜਾ ਹੈ ਮੁਸ਼ਕਲ ਹੋਇਆ ਪਿਆ ਹੈ। ਲੋਕੀ ਕੰਮਕਾਰ ਤੇ ਨਹੀਂ ਜਾ ਪਾ ਰਹੇ ਨੇ ਤੇ ਅਲੱਗ-ਅਲੱਗ ਡਾਕਟਰਾਂ ਵੱਲੋਂ ਵੀ ਸਲਾਹ ਦਿੱਤੀ ਜਾਂਦੀ ਹੈ ਕਿ ਗਰਮੀਆਂ ਦੇ ਵਿੱਚ ਆਪਣੀ ਬਾਡੀ ਨੂੰ ਕਵਰ ਕਰਕੇ ਰੱਖੋ, ਪੀਕ ਆਵਰਸ ਦੇ ਵਿੱਚ ਘੱਟੋ ਘੱਟ ਜੇ ਜ਼ਿਆਦਾ ਜ਼ਰੂਰਤ ਹੈ ਉਦੋਂ ਹੀ ਬਾਹਰ ਆਓ ਤੇ ਜਿਹੜਾ ਖਾਣ ਪੀਣ ਦਾ ਹੈ ਉਸ ਤੇ ਵੀ ਆਪਣਾ ਜਿਹੜਾ ਹੈ ਕਿ ਖਾਣ ਪੀਣ ਤੇ ਉੱਤੇ ਵੀ ਆਪਣਾ ਧਿਆਨ ਦੇਵੋ। ਠੰਡੀਆਂ ਚੀਜ਼ਾਂ ਲਵੋ, ਸ਼ਿਕੰਜਵੀ ਹੋ ਗਈ ਜਾਂ ਰੂਹ ਅਫਜ਼ਾ ਹੋ ਗਿਆ ਜਾਂ ਲੱਸੀ ਹੋ ਗਈ, ਕੱਚੀ ਲੱਸੀ ਹੋ ਗਈ, ਇਸ ਤਰੀਕੇ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਲਓ ਤਾਂ ਕਿ ਕਿਉਂਕਿ ਹੀਟ ਵੇਵਸ ਦਾ ਵੀ ਖਤਰਾ ਜਿੱਥੇ ਕਿ ਵੱਧ ਜਾਂਦਾ ਹੈ। ਗਰਮੀਆਂ ਦੇ ਦਿਨ ਜੇ ਗੱਲ ਕਰੀਏ, ਦੁਪਹਿਰ ਦੇ 2 ਵੱਜ ਚੁੱਕੇ ਨੇ ਔਰ ਜਿਹੜਾ ਤਾਪਮਾਨ ਹੈ 42 ਤੋਂ 43 ਡਿਗਰੀ ਸੈਲਸੀਅਸ ਪਹੁੰਚ ਚੁੱਕਿਆ ਹੈ ਤੇ ਇੰਨੀ ਜ਼ਿਆਦਾ ਹੀਟ ਵੇਵਸ ਹੈ ਤਾਂ ਜਿਸ ਕਰਕੇ ਲੂ ਲੱਗਣ ਦਾ ਵੀ ਖਤਰਾ ਵੱਧ ਜਾਂਦਾ ਹੈ। ਜੇ ਤੁਹਾਨੂੰ ਵੀ ਕਿਸੇ ਤਰੀਕੇ ਦੀ ਅਜਿਹੀ ਕੋਈ ਪ੍ਰੋਬਲਮ ਆਤੀ ਹੈ ਤਾਂ ਨੇੜੇ ਤੇੜੇ ਆਪਣੇ ਹਸਪੀਟਲ ਜਾ ਕੇ ਡਾਕਟਰ ਦੀ ਸਲਾਹ ਲਵੋ। ਤੇ ਬੱਚੀ ਇਹ ਗੱਲਬਾਤ ਕਰਦੇ ਆ। ਚਲੋ, ਭੱਜਦੇ ਹੋਏ ਨਜ਼ਰ ਆ ਰਹੇ ਨੇ ਬੱਚੇ ਵੀ, ਕਿਉਂਕਿ ਕੈਮਰੇ ਤੋਂ ਸੰਗ ਰਹੇ ਨੇ ਤੇ ਕਾਫੀ ਦੇਰ ਤੋਂ ਬੱਚੇ ਜਿਹੜੇ ਡੁਬਕੀਆਂ ਲਾ ਰਹੇ ਨੇ। ਇੱਕ ਕੈਮਰਾਮੈਨ ਨੂੰ ਕਹੂੰਗਾ ਜ਼ੂਮ ਕਰਕੇ ਉਹ ਤਸਵੀਰਾਂ ਦਿਖਾਣ, ਕਿਉਂਕਿ ਬੱਚਾ ਜਿਹੜਾ ਗੋਦ ਵਿੱਚ ਖੇਡਦਾ ਬੱਚਾ ਹੈ, ਉਹ ਮਾਤਾ ਉਹਨੂੰ ਨਹਾਉਂਦੀ ਹੋਈ ਨਜ਼ਰ ਆ ਰਹੀ ਹੈ। ਕਿਤੇ ਨਾ ਕਿਤੇ ਅਣਗਹਿਲੀ ਵੀ ਹੈ, ਕਿਉਂਕਿ ਗਰਮੀ ਦਾ ਤਾਂ ਬਚਣ ਦਾ ਜਿਹੜਾ ਹੈ ਤੁਸੀਂ ਆਪਣਾ ਹੱਲ ਕਰ ਲਿਆ, ਪਰ ਜਿਹੜੀਆਂ ਮਾਤਾਵਾਂ ਨੇ, ਜਿਹੜੀਆਂ ਪੈਰੈਂਟਸ ਨੇ ਬੱਚੇ ਦੇ, ਉਹਨਾਂ ਨੂੰ ਇਹਨਾਂ ਵੱਲ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਹੈ। ਇੱਥੇ ਕਈ ਗੋਤਾਖੋਰ ਵੀ ਹੁੰਦੇ ਨੇ ਜੋ ਇਸ ਵੇਲੇ ਤਾਂ ਸਾਡੇ ਮੌਜੂਦ ਨਹੀਂ ਨੇ, ਨਹੀਂ ਤਾਂ ਉਹਨਾਂ ਨਾਲ ਵੀ ਤੁਹਾਨੂੰ ਗੱਲ ਕਰਕੇ ਜ਼ਰੂਰ ਆਪਾਂ ਦੱਸਦੇ, ਕਿਉਂਕਿ ਕਈ ਵਾਰ ਇੱਧਰ ਹਾਦਸੇ ਵੀ ਵਾਪਰ ਚੁੱਕੇ ਨੇ। ਤੇ ਮੇਰੀ ਤਾਂ ਇਹੀ ਸਲਾਹ ਰਹੂਗੀ ਕਿ ਜਿਹੜਾ ਬੱਚਿਆਂ ਵੱਲ ਖਾਸ ਕਰਕੇ ਧਿਆਨ ਦੇਵੋ, ਕਿਉਂਕਿ ਪਾਣੀ ਦਾ ਜੇ ਬਹਾਵ ਵੱਧਦਾ ਹੈ ਤਾਂ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਹੈ। ਤੇ ਤੁਹਾਨੂੰ ਕਿੱਦਾਂ ਦੀ ਲੱਗੀ ਅੱਜ ਦੀ ਪੇਸ਼ਕਸ਼, ਜ਼ਰੂਰ ਸਾਨੂੰ ਕਮੈਂਟ ਕਰਕੇ ਦੱਸਿਓ ਤੇ ਦੇਖਦੇ ਰਹੋ Headlines24.